ਮੈਂ ਨਾ ਰਸੋਈ 'ਚ ਕੰਮ ਕਰਨ ਡਈ ਸੀ।
ਅੱਛਾ।
ਤੇ ਜੋਤ ਨੇ ਮੈਨੂੰ ਆਵਾਜ਼ ਮਾਰੀ।
ਕੀ ਕਹਿੰਦੀ?
ਤੇ ਪਿੰਡ ਵੱਲੋਂ ਡਈ ਪੁੱਛਣ ਕਿ ਕਦੋਂ ਜਾਣਾ ਵਾ। ਮੈਂ ਕਿਹਾ ਮੈਂ ਤੇਰੇ ਭਾਜੀ ਨਾਲ ਗੱਲ ਕੀਤੀ ਆ ਤੇ ਉਹ ਕਹਿਣ ਡਏ ਕੱਲ ਨੂੰ ਚੱਲਾਂਗੇ। ਉੱਥੇ ਨਾ ਕੁਰਸੀ ਤੇ ਫੋਨ ਪਿਆ ਸੀ ਕੱਲ।
ਅੱਛਾ।
ਤੇ ਉਹ ਲੱਗੀ ਸੀ ਫੜਨ।
ਅੱਛਾ, ਵੇਖ ਲਿਆ ਤੂੰ?
ਤੇ ਮੈਂ ਅਚਾਨਕ ਹੀ ਵੇਖ ਲਿਆ।
ਅੱਛਾ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਫੋਨ ਕਰਨਾ ਕਿਤੇ? ਕਹਿੰਦੀ ਨਹੀਂ ਨਹੀਂ, ਤੁਹਾਡਾ ਫੋਨ ਆਉਣ ਡਿਆ ਕਿਸੇ ਦਾ ਤੇ ਮੈਂ ਲੱਗੀ ਸੀ ਚੁੱਕਣ।
ਮੈਨੂੰ ਪਤਾ ਵਾ ਇਹ ਤੇ ਸਾਰੇ ਬਹਾਨੇ ਹੀ ਆ ਵੀ ਜੋਤ ਤੇਰੇ ਡੈਡੀ ਦਾ ਫੋਨ ਆਇਆ ਵਾ ਤੇ ਉੱਥੇ ਦਫ਼ਤਰ ਕੰਮ ਵਾ। ਮੈਨੂੰ ਪਤਾ ਵਾ ਜਾਣਾ ਇਹਨਾਂ ਕਿਤੇ ਨਹੀਂ ਆ, ਸਾਰੇ ਦਿਨ ਲੰਘਾਉਣ ਡੇ ਆ। ਜੇ ਮੈਂ ਆਪਣੇ ਕੰਨੀ ਗੱਲਾਂ ਨਾ ਸੁਣੀਆਂ ਹੁੰਦੀਆਂ ਫਿਰ ਤੇ ਮੈਂ ਮੰਨ ਵੀ ਲੈਂਦੀ ਵੀ ਇਹ ਸੱਚ ਕਹਿੰਦੇ ਆ। ਹੁਣ ਤੇ ਸਾਰੇ ਬਹਾਨੇ ਡੇ ਜੇ ਲਾਉਣ। ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਬਹਾਨੇ ਤੁਸੀਂ ਲਾਓਗੇ, ਪਰ ਕੋਈ ਗੱਲ ਨਹੀਂ, ਜੇ ਆਪਣੀ ਆਈ ਤੇ ਆਏ ਆ ਨਾ ਤੇ ਮੈਂ ਵੀ ਪਿੰਡ ਦੱਸ ਕੇ ਰਹਿਣਾ ਵਾ। ਫੋਨ ਆਉਣ ਡਿਆ ਵਾ। ਘਰ ਤੇ ਕੋਈ ਵੀ ਨਹੀਂ ਆ ਤੇ ਫੋਨ ਕਿੱਦਾਂ ਇੱਥੇ ਛੱਡ ਗਏ ਆ? ਮੇਰੇ ਕੋਲ ਨਾ ਇਹੀ ਮੌਕਾ ਵਾ ਵੀਰ ਜੀ ਨੂੰ ਫੋਨ ਕਰਨ ਦਾ। ਪਤਾ ਨਹੀਂ ਇਹ ਫੋਨ ਕਿੱਦਾਂ ਘਰ ਰੱਖ ਗਏ ਆ। ਇਦਾਂ ਕਰਨੀ ਆ, ਛੇਤੀ ਛੇਤੀ ਪਹਿਲਾਂ ਫੋਨ ਕਰ ਲਾਂ।